ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਦਿਨਾਂ ਤੋਂ ਮਨ ਬਹੁਤ ਉਦਾਸ ਹੈ, ਕਿਉਂਕਿ ਤੁਸੀਂ ਦੇਖਿਆ ਹੀ ਹੈ, ਖੇਤਾਂ ਵਿੱਚ ਕਣਕਾਂ ਨੂੰ ਅੱਗ ਲੱਗ ਰਹੀ ਹੈ ਤੇ ਕੋਈ ਕਹਿੰਦਾ ਵੀ ਇਹ ਅੱਗ ਤਾਰਾਂ ਕਰਕੇ ਲੱਗ ਰਹੀ ਹੈ। ਜਿਹੜੇ ਬਿਜਲੀ ਵਾਲੇ ਖੰਭੇ ਹੁੰਦੇ ਹੈ, ਕਈ ਖੇਤਾਂ ਵਿੱਚ ਲੱਗੇ ਹੋਏ ਹੁੰਦੇ ਹੈ, ਤੇ ਕਈ ਕਹਿੰਦੇ ਆ ਵੀ ਇਹ ਅੱਗ ਜਾਣ ਬੁੱਝ ਕੇ ਲਗਾਈ ਜਾ ਰਹੀ ਹੈ, ਵੀ ਕੋਈ ਸ਼ਰਾਰਤੀ ਅਨਸਰ ਇਹ ਅੱਗ ਲਗਾ ਰਿਹਾ ਹੈ। ਚਲੋ, ਇਹ ਸਭ ਦਾ ਤਾਂ ਪਰਮਾਤਮਾ ਨੂੰ ਪਤਾ ਹੈ ਵੀ ਕੌਣ ਅੱਗ ਲਗਾ ਰਿਹਾ ਹੈ, ਜਾਣ ਬੁੱਝ ਕੇ ਲਗਾ ਰਿਹਾ ਹੈ ਜਾਂ ਮਤਲਬ ਬਿਜਲੀ ਤੋਂ ਲੱਗ ਰਹੀ ਹੈ। ਤੇ ਜਦੋਂ ਵੀ ਅਸੀਂ ਫੋਨ 'ਤੇ ਵੀਡੀਓਜ਼ ਦੇਖਦੇ ਹਾਂ ਕਿ ਜਿਹੜੇ ਬਜ਼ੁਰਗ ਹੁੰਦੇ ਆ, ਉਹ ਰੋ ਰਹੇ ਆਪਣੀ ਕਣਕ ਨੂੰ ਦੇਖ ਕੇ, ਅੱਗ ਨੂੰ ਦੇਖ ਕੇ, ਤਾਂ ਇਹ ਦੇਖ ਕੇ ਮਨ ਬਹੁਤ ਉਦਾਸ ਹੋ ਜਾਂਦਾ ਹੈ। ਤੇ ਉਹ ਕਿਸਾਨਾਂ ਦੇ ਘਰ, ਜਿਨ੍ਹਾਂ ਦੇ ਘਰ ਵਧੀਆ ਤਰੀਕੇ ਨਾਲ ਸਹੀ ਸਲਾਮਤ ਫਸਲ ਆ ਚੁੱਕੀ ਹੈ, ਮਤਲਬ ਉਹਨਾਂ ਦੀ ਕਣਕ ਨੂੰ ਕੋਈ ਨੁਕਸਾਨ ਨਹੀਂ ਹੋਇਆ ਹੈ, ਤੇ ਉਹ ਪਲੀਜ਼ ਦੂਸਰੇ ਕਿਸਾਨਾਂ ਦੀ ਮਦਦ ਕਰਨ, ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗ ਚੁੱਕੀ ਹੈ ਜਾਂ ਹਨੇਰੀ ਕਾਰਨ, ਮੀਂਹ ਕਾਰਨ ਉਹਨਾਂ ਦੀ ਕਣਕ ਖਰਾਬ ਹੋ ਚੁੱਕੀ ਹੈ। ਤਾਂ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਪਲੀਜ਼ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਐਵੇਂ ਹੀ ਨਹੀਂ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਕਿਉਂਕਿ ਕਿਸਾਨ 6 ਮਹੀਨੇ ਲਗਾਤਾਰ ਮਿਹਨਤ ਕਰਦਾ ਹੈ, ਆਪਣੀ ਕਣਕ ਨੂੰ ਪੁੱਤਾਂ ਵਾਂਗੂ ਪਾਲਦਾ ਹੈ, ਤੇ ਆਖਰ ਵਿੱਚ ਆ ਕੇ ਜੇ ਇਹ ਨਤੀਜਾ ਮਿਲੇ ਤਾਂ ਕਿਸਾਨਾਂ ਦਾ ਮਨ ਬਹੁਤ ਉਦਾਸ ਹੁੰਦਾ ਹੈ ਤੇ ਇਹ ਦੇਖ ਕੇ ਸਾਡਾ ਵੀ ਮਨ ਉਦਾਸ ਹੁੰਦਾ ਹੈ। ਜ਼ਰੂਰ ਯਾਦ ਰੱਖੋ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਦੇ ਵਾਰਿਸ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਭਾਈ ਕਨ੍ਹਈਆ ਜੀ ਨੇ, ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੇ ਸਿਪਾਹੀਆਂ ਨੂੰ ਵੀ ਪਾਣੀ ਪਿਲਾਇਆ ਸੀ। ਉਹ ਤਾਂ ਆਪਸ ਵਿੱਚ ਦੁਸ਼ਮਣ ਸਨ, ਪਰ ਅੱਜ ਅਸੀਂ ਕਿਉਂ ਇੱਕ ਦੂਸਰੇ ਦੇ ਦੁਸ਼ਮਣ ਬਣ ਰਹੇ ਹਾਂ? ਸਾਨੂੰ ਲੋੜ ਹੈ ਸਮਝਣ ਦੀ, ਇਸ ਕਰਕੇ ਕਿ ਅਸੀਂ ਇੱਕ ਦੂਸਰੇ ਦੀ ਕਣਕਾਂ ਨੂੰ ਅੱਗ ਨਾ ਲਗਾਈਏ। ਤੇ ਇਹ ਵੀਡੀਓ ਮੈਂ ਆਪਣੇ ਕੋਲ ਤੇ ਬਣਾਈ ਹੈ, ਮੇਰੇ ਨਾਲ ਮਤਲਬ ਮੈਨੂੰ ਕਿਸੇ ਨੇ ਹੋਰ ਨੇ ਕੁਝ ਨਹੀਂ ਦੱਸਿਆ, ਤੇ ਇਸ ਕਰਕੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਪਲੀਜ਼ ਮਾਫ ਕਰਿਓ। ਪਰ ਮੈਂ ਜਦ ਵੱਡੀ ਹੋਊਂਗੀ, ਵੱਡੇ ਮੁਕਾਮਾਂ 'ਤੇ ਪਹੁੰਚੂੰਗੀ, ਤਾਂ ਮੈਂ ਜ਼ਰੂਰ ਕਿਸਾਨਾਂ ਦੀ ਜਾਂ ਜਿਹੜੇ ਵੀ ਲੋਕ ਹੋਣਗੇ ਇਸ ਹਾਲਤ ਵਿੱਚ, ਉਹਨਾਂ ਦੀ ਮੈਂ ਜ਼ਰੂਰ ਮਦਦ ਕਰੂੰਗੀ। ਤੇ ਜੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਜੇ ਮੇਰੇ ਵਿਚਾਰ ਤੁਹਾਨੂੰ ਸਹੀ ਲੱਗੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਬਾਕੀ ਜੀ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।